ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ ਅਣਖ ਦੇ ਨਾਲ, ਮਾਲਵਾ ਬੈਲਟ, ਜ਼ਿਲ੍ਹਾ ਬਠਿੰਡਾ ਤੇ ਸ਼ਹਿਰ ਖੜਿਆ ਰਾਮਾਂ ਮੰਡੀ। ਤੇ ਹੁਣ ਦੋਸਤੋ ਬਠਿੰਡੇ ਜਾਣ ਦੀ ਜ਼ਰੂਰਤ ਨਹੀਂ ਰੈਡੀਮੇਡ ਕੱਪੜੇ ਖਰੀਦਣ ਦੀ, ਸਾਡੇ ਰਾਮਾਂ ਮੰਡੀ ਦੇ ਵਿੱਚ ਖੁੱਲ ਚੁੱਕੀ ਆ ਥ੍ਰੀ ਬੀ ਟੂ ਦਾ ਸ਼ੋਰੂਮ ਤੇ ਇਹਨਾਂ ਵਿੱਚ ਬਹੁਤ ਕੁਆਲਿਟੀ ਹੈ। ਵੀਰਾਂ ਕੋਲ ਕੀ ਕੁਆਲਿਟੀ ਹੈ ਤੇ ਕਿਹੜਾ ਕੱਪੜਾ, ਸਾਰੀ ਗੱਲਬਾਤ ਕਰਦੇ ਹਾਂ ਅੰਦਰ ਚੱਲ ਕੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਵੀਰੇ, ਹੋਰ ਠੀਕ ਹੋ?
ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਤੁਹਾਡੇ ਸ਼ੋਰੂਮ ਦੀਆਂ।
ਤੁਹਾਨੂੰ ਵੀ ਤੁਹਾਨੂੰ ਵੀ ਬਹੁਤ ਬਹੁਤ ਜੀ, ਤੁਹਾਨੂੰ ਵੀ ਬਹੁਤ ਬਹੁਤ।
ਹੋਰ ਘਰ ਪਰਿਵਾਰ ਸਭ ਠੀਕ ਠਾਕ?
ਸਭ ਬਹੁਤ ਵਧੀਆ ਜੀ, ਬਹੁਤ ਵਧੀਆ।
ਤੇ ਕਿੱਦਾਂ ਚੱਲ ਰਿਹਾ ਕੰਮਕਾਜ?
ਕੰਮ ਠੀਕ ਹੈ ਜੀ, ਬਹੁਤ ਵਧੀਆ ਵੀਰੇ।
ਤੇ ਅੱਜ ਮੈਂ ਕਿਹਾ ਚਲੋ ਬਾਈ ਨੂੰ ਮਿਲਦੇ ਆਂ, ਕਹਿੰਦਾ ਸੀ ਵੀ ਕੋਈ ਨਵਾਂ ਸ਼ੋਰੂਮ ਖੁੱਲਿਆ ਮੰਡੀ ਦੇ ਵਿੱਚ ਰਾਮਾਂ ਦੇ ਵਿੱਚ ਨਾ, ਤੇ ਕੀ ਕੁਝ ਲੈ ਕੇ ਆਏ ਹੋ ਫਿਰ ਨਵਾਂ ਇਸ ਵਾਰ?
ਆਇਓ ਤੁਹਾਨੂੰ ਦਿਖਾ ਦਿੰਦੇ ਆ ਵੀਰੇ, ਕੱਪੜੇ ਦੇ ਵਿੱਚ ਆਪਣੀ ਹਰ ਤਰ੍ਹਾਂ ਦੀ ਕੁਆਲਿਟੀ ਮਿਲ ਜੂਗੀ ਆਪਣੇ ਸ਼ੋਰੂਮ ਤੇ।
ਅੱਛਾ।
ਜਿਸ ਤਰ੍ਹਾਂ ਲਾ ਲਓ ਤੁਸੀਂ ਪੈਂਟ ਦੀ ਪੈਂਟ ਦੇਖਿਓ, ਪੈਂਟ ਵੀ ਪ੍ਰੀਮੀਅਮ ਪ੍ਰੀਮੀਅਮ ਕੁਆਲਿਟੀ ਹੈਗੀਆਂ, ਇਦਾਂ ਨਹੀਂ ਹੈਗਾ ਵੀ ਮੰਨ ਲਓ ਵੀ ਜਿੱਦਾਂ ਕੋਈ ਜਿਹੜੀਆਂ ਦੂਸਰੀਆਂ ਚੱਲਦੀਆਂ ਪੈਂਟਾਂ ਉਸ ਹਿਸਾਬ ਦੀਆਂ ਨਹੀਂ ਹੈਗੀਆਂ, ਵਧੀਆ ਚ ਲਾਈਕਰਾ ਚ ਪੈਂਟਾਂ ਹੈਗੀਆਂ।
ਓਕੇ। ਹਾਂ ਹਾਂ। ਓਕੇ।
ਜੇ ਆਪਾਂ ਪੈਂਟ ਦੀ ਇਸ ਤੋਂ ਇਲਾਵਾ ਬੂਟ ਕੱਟ, ਸਟ੍ਰੇਟ, ਸਾਰੇ ਤਰ੍ਹਾਂ ਦੇ ਸਾਰੇ ਤਰ੍ਹਾਂ ਦੀ ਪੈਂਟ ਮਿਲ ਜੂਗੀ।
ਹੂੰ।
ਤੇ ਜੇ ਆਪਾਂ ਸ਼ਰਟ ਦੀ ਗੱਲ ਕਰੀਏ,
ਅੱਛਾ, ਇਹ ਜਿਹੜੀ ਤੁਸੀਂ ਤੁਹਾਡੀ ਬੂਟ ਕੱਟ ਆ, ਇਹਦੇ ਚ ਸਟੈਚ ਵੀ ਮਿਲ ਜੂਗੀ, ਬੂਟ ਕੱਟ ਵੀ ਮਿਲ ਜੂਗੀ, ਤੇ ਮਤਲਬ ਜਿੰਨੇ ਅੱਜ ਕੱਲ ਨਵੇਂ ਨਵੇਂ ਮੁੰਡੇ ਪਾ ਰਹੇ ਆ।
ਹਾਂਜੀ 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 ਹਾਂ, ਉਹਦੇ ਵਿੱਚ ਹਾਂ ਬੂਟ ਕੱਟ ਪਾ ਰਹੇ ਆ ਨਵੇਂ ਮੁੰਡੇ ਵੀਰੇ, ਬੂਟ ਕੱਟ ਪਾ ਰਹੇ ਆ, ਕੱਟ ਫਟ ਪਾ ਰਹੇ ਆ।
ਹਾਂ।
ਇਹਦੇ ਵਿੱਚ ਲਾਈਕਰਾ, ਨੋਨ ਲਾਈਕਰਾ, ਹਰ ਤਰ੍ਹਾਂ ਦਾ ਸਟੱਫ ਮਿਲ ਜੂਗਾ।
ਅੱਛਾ, ਤੇ ਜਿਵੇਂ ਕਿ ਹੁਣ ਟ੍ਰੈਂਡਿੰਗ ਦੇ ਵਿੱਚ ਹੈਗੇ ਆ ਜਿਹੜੇ ਕੱਪੜੇ ਅੱਜ ਕੱਲ੍ਹ ਚੱਲਦੇ ਆ ਨਾ, ਸਾਰੇ ਏ ਟੂ ਜ਼ੈਡ ਮਿਲਣਗੇ ਆਪਣੇ ਕੋਲੇ?
ਹਾਂਜੀ ਹਾਂਜੀ ਹਾਂ, ਏ ਟੂ ਜ਼ੈਡ ਜੀ, ਏ ਟੂ ਜ਼ੈਡ।
ਅੱਛਾ, ਇਹ ਤਾਂ ਬ੍ਰਦਰ ਯਾਰ ਪਾਰਟੀ ਲੱਗਦੀ ਆ ਹੈ।
ਨਹੀਂ ਨਹੀਂ, ਪਾਰਟੀ ਨਹੀਂ, ਇਹ ਰਿਵਾਜ ਹੈ ਅੱਜ ਕੱਲ੍ਹ। ਅੱਜ ਕੱਲ੍ਹ ਮੁੰਡੇ ਪਾਉਂਦੇ ਇਸ ਤਰ੍ਹਾਂ, ਇਹ ਥੱਲੋਂ ਥੱਲੋਂ ਪੂਰੇ ਖੁੱਲੇ ਪਹੁੰਚੇ ਤੇ ਇੱਥੋਂ ਪਾਟੀ ਹੋਵੇ ਪੈਂਟ, ਇਹਨੂੰ ਆਪਾਂ ਕੱਟ ਫਟ ਜਾਂ ਡੈਮੇਜ ਕਹਿ ਦਿੰਦੇ ਆ ਬਸ।
ਅੱਛਾ, ਅੱਜ ਕੱਲ੍ਹ ਰਿਵਾਜ ਆ ਇਹ। ਅੱਛਾ, ਠੀਕ ਆ। ਓਕੇ।
ਇਸ ਕੱਟ ਫਟ ਦੇ ਵਿੱਚ ਨਾ ਹਰ ਬੰਦਾ ਮਤਲਬ ਜ਼ਿਆਦਾ ਖੁੱਲੇ ਪਹੁੰਚੇ ਵੀ ਨਹੀਂ ਪਾਉਂਦਾ, ਉਹ ਪਾਉਂਦਾ ਵੀ ਕੱਟ ਫਟ ਹੈ, ਪਰ ਕੱਟ ਫਟ ਇਹ ਥੱਲੋਂ ਘੱਟ ਪਹੁੰਚਿਆ ਚ ਵੀ ਮਿਲ ਜੂਗੀ।
ਹਾਂ ਹਾਂ। ਹੂੰ ਹੂੰ। ਬਿਲਕੁਲ।
ਤੇ ਇਸ ਤੋਂ ਇਲਾਵਾ ਜੇ ਆਪਾਂ ਜੀਨ ਦੀ ਹੋਰ ਕੁਆਲਿਟੀਆਂ, ਆਹ ਤਾਂ ਡੈਮੇਜ ਦੇ ਵਿੱਚ ਹੀ ਆ ਗਈ, ਠੀਕ ਹੈ।
ਹੂੰ
ਇਸ ਤੋਂ ਬਿਨਾਂ ਜੇ ਮਤਲਬ ਜੇ ਆਪਾਂ ਏਜ ਏਜਡ ਦੇਖੀਏ, ਏਜਡ ਉਹ ਲਾਈਕਰਾ ਪੈਂਟਾਂ ਜ਼ਿਆਦਾ ਚੱਲਦੀਆਂ, ਜਾਂ ਲਾ ਲਓ ਜਿੱਦਾਂ ਆਪਣੀ ਮੰਡੀ ਦੇ ਲੋਕ ਲਾ ਲਓ, ਉਹ ਜ਼ਿਆਦਾਤਰ ਲਾਈਕਰਾ ਪੈਂਟਾਂ ਨੂੰ ਪਸੰਦ ਕਰਦੇ ਆ।
ਹੂੰ। ਬਿਲਕੁਲ।
ਤੇ ਕੰਫਰਟ ਫਿਟਿੰਗਾਂ ਵੀ ਆਉਂਦੀਆਂ ਬਹੁਤ, ਜਿਵੇਂ ਕੰਫਰਟ ਫਿਟਿੰਗਾਂ ਦੇ ਵਿੱਚ ਆਹ ਚੀਜ਼ਾਂ ਹੋ ਗਈਆਂ, ਠੀਕ ਹੈ।
ਅੱਛਾ।
ਇਸ ਤੋਂ ਇਲਾਵਾ ਸਾਈਜ਼, ਜੇ ਆਪਾਂ ਸਾਈਜ਼ ਦੀ ਗੱਲ ਕਰੀਏ ਤਾਂ ਆਪਣੇ ਕੋਲੇ ਸਾਈਜ਼ ਵੀ ਸਾਰੇ ਮਿਲ ਜਾਣਗੇ ਪੈਂਟ ਦੇ।
ਓਕੇ। ਤੇ ਭਰਾ ਕੋਈ ਬਿਆਲੀ ਵਾਲੇ ਆ ਵੀ ਉਹ ਵੀ ਨਿਰਾਸ਼ ਹੋ ਕੇ ਨਹੀਂ ਜਾਣਗੇ ਇੱਥੋਂ, ਵੀ ਉਹਨਾਂ ਨੂੰ ਵੀ ਤੁਸੀਂ ਦਿਓ ਕੀ ਤੋਰੋਗੇ ਪੈਂਟ?
ਹਾਂ, ਨਾ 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 ਹਾਂ, ਦੇ ਕੇ ਤੋਰਾਂਗੇ ਜੀ, ਦੇ ਕੇ ਤੋਰਾਂਗੇ, ਪੈਂਟ ਵੀ ਦੇ ਕੇ ਤੋਰਾਂਗੇ, ਸ਼ਰਟ ਵੀ ਦੇ ਕੇ ਤੋਰਾਂਗੇ।
ਓਕੇ। ਤੇ ਹਾਂ, ਇਹ ਤਾਂ ਹੋ ਗਈਆਂ ਜੀਨ ਦੇ ਵਿੱਚ ਹਨਾ।
ਹਾਂ,
ਕਈ ਵਾਰੀ ਕੋਈ ਭਰਾ ਮੰਗ ਲੈਂਦਾ ਵੀ ਯਾਰ ਮੈਂ ਜੀਨ ਨਹੀਂ ਪਾਉਂਦਾ, ਮੈਂ ਦੂਸਰੇ ਸਟਾਫ ਪਾਉਣਾ ਜਿਹੜਾ ਅੱਜ ਕੱਲ੍ਹ ਕਾਰਗੋ ਵਗੈਰਾ ਨਾ।
ਕਾਰਗੋ ਕਾਰਗੋ ਉਦੋਂ ਕਾਰਗੋ ਦੀ ਵੈਰਾਈਟੀ ਆ, ਕਾਰਗੋ ਇਹ ਆਰਮੀ ਪ੍ਰਿੰਟ ਹੈ ਜੀ, ਇਹ ਸਭ ਤੋਂ ਵੱਧ ਚੱਲ ਰਿਹਾ ਇਸ ਟਾਈਮ ਬਾਜ਼ਾਰ ਦੇ ਵਿੱਚ।
ਅੱਛਾ, ਇਹ ਕਾਰਗੋ ਚ ਆ ਗਈ। ਠੀਕ ਆ। ਅੱਛਾ, ਇਹ ਆਰਮੀ ਪ੍ਰਿੰਟ ਵੱਜਦਾ ਹੈ।
ਹਾਂ, ਪੂਰਾ ਪੂਰਾ ਇਸ ਟਾਈਮ ਪੂਰੀ ਜ਼ਿਆਦਾ ਪੂਰੀ, ਹਾਂ ਪੂਰਾ ਮਲਾਈ ਵਰਗੇ ਪੂਰਾ, ਨਾਲੇ ਲਾਈਕਰਾ ਕੱਪੜਾ ਜੀ, ਐਵੇਂ ਨਹੀਂ ਹੈਗਾ ਵੀ ਮਤਲਬ ਵੀ ਨੋਨ ਲਾਈਕਰਾ ਦੇ ਸਟੈਚ ਹੁੰਦਾ ਪੂਰਾ ਕੱਪੜਾ।
ਯਾਰ ਬਾਕੀ ਕੱਪੜਾ ਵੀ ਪੂਰਾ ਮਲਾਈ ਵਰਗਾ, ਪੂਰਾ ਮੁਲਾਇਮ ਆ ਨਾ। ਹਾਂ, ਬਿਲਕੁਲ। ਓਕੇ।
ਹਾਂ, ਇਸ ਤੋਂ ਬਿਨਾਂ ਇਹਦੇ ਵਿੱਚ ਪਲੇਨ, ਹਾਂ ਇਸ ਵਿੱਚ ਪਲੇਨ, ਜੇ ਕੋਈ ਮਤਲਬ ਪ੍ਰਿੰਟ ਪਸੰਦ ਨਹੀਂ ਕਰਦਾ ਤਾਂ ਉਹ ਪਲੇਨ ਪਾ ਸਕਦਾ।
ਅੱਛਾ, ਇਹ ਪਲੇਨ ਆ ਗਿਆ। ਅੱਛਾ।
ਹਾਂ, ਪਲੇਨ ਦੇ ਵਿੱਚ ਵੀ ਕਈ ਤਰ੍ਹਾਂ ਦੇ ਆਰਟੀਕਲ ਮਿਲ ਜਾਣਗੇ, ਜਿਵੇਂ ਆਹ ਪੋਕਟ ਹੈ, ਇਸ ਤੋਂ ਬਿਨਾਂ ਨੀਚੇ ਪੋਕਟ, ਹੋਰ ਵੀ ਕਈ ਤਰ੍ਹਾਂ ਦੇ ਡਿਜ਼ਾਈਨ ਮਿਲ ਜਾਣਗੇ ਪਲੇਨ ਦੇ ਵਿੱਚ।
ਅੱਛਾ। ਤੇ ਬ੍ਰਦਰ ਜੇ ਆਪਾਂ ਰੇਟ ਦੀ ਗੱਲ ਕਰੀਏ, ਕਿੱਥੋਂ ਸਟਾਰਟਿੰਗ ਹੋ ਜਾਂਦੀ ਹੈ ਜੀਨ ਦੀ?
ਰੇਟ ਦੀ ਗੱਲ ਕਰੀਏ ਤਾਂ ਵੀਰੇ ਆਹ ਦੇਖੋ, ਆਹ ਪ੍ਰੀਮੀਅਮ ਕੁਆਲਿਟੀ ਹੈ ਪੈਂਟ ਦੀ, ਆਪਣੇ ਕੋਲ ਸਟਾਰਟਿੰਗ ਪ੍ਰਾਈਸ ਹੀ ਆਹ ਹੈ, ਪ੍ਰੀਮੀਅਮ ਕੁਆਲਿਟੀ ਹੈ, ਸੱਤ ਸੌ ਰੁਪਏ ਤੋਂ ਆਪਣੀ ਪੈਂਟ ਸਟਾਰਟ ਹੈ ਵੀਰੇ।
ਓਕੇ। ਅੱਛਾ। ਅੱਛਾ, ਬਹੁਤ ਵਧੀਆ ਯਾਰ, ਜਿਵੇਂ ਰੇਟ ਦੇ ਮੁਤਾਬਕ ਬਹੁਤ ਵਧੀਆ ਚੀਜ਼ ਆ ਨਾ।
ਇਹ ਪ੍ਰੀਮੀਅਮ ਕੁਆਲਿਟੀ ਹੈ। ਹਾਂ ਪੂਰੀ ਵਧੀਆ ਜੀ।
ਹਾਂ, ਐਂਡ ਤਾਂ ਕੋਈ ਹੁੰਦਾ ਹੀ ਨਹੀਂ ਰੈਡੀਮੇਡ ਦੇ ਵਿੱਚ ਹਨਾ।
ਨਾ ਨਾ, ਐਂਡ ਕੋਈ ਨਹੀਂ ਹੈਗਾ ਜੀ।
ਸੱਤ ਸੌ ਦੇ ਵਿੱਚ ਸਟਾਰਟਿੰਗ ਤੁਹਾਡੇ ਕੋਲ ਹੋ ਜਾਂਦੀ ਆ।
ਸਟਾਰਟਿੰਗ, ਹਾਂ ਸਟਾਰਟਿੰਗ ਹੈ, ਪ੍ਰੀਮੀਅਮ ਦੇ ਵਿੱਚ ਹੈ ਵੀਰੇ, ਪੂਰੀ ਫੁੱਲ ਹੋਊਗੀ, ਗਾਰੰਟੀ ਹੋਊ ਇਸ ਗੱਲ ਦੀ।
ਠੀਕ ਆ। ਅੱਛਾ, ਇਹ ਤਾਂ ਹੋ ਗਈਆਂ ਵੀਰੇ ਸਾਰੀਆਂ ਜੀਨਾਂ ਹਨਾ, ਤੇ ਇਹਦੇ ਨਾਲ ਹੁਣ ਆਪਾਂ ਨੂੰ ਸ਼ਰਟਾਂ ਵੀ ਚਾਹੀਦੀਆਂ ਹੋਣਗੀਆਂ।
ਹਾਂਜੀ ਬਈ। ਸ਼ਰਟਾਂ ਵੀ ਵਾਧੂ ਆ ਤੁਹਾਡੇ ਸਾਹਮਣੇ, ਪਿੱਛੇ ਦੇਖ ਲਓ ਤੁਹਾਡੇ।
ਅੱਛਾ, ਸ਼ਰਟਾਂ ਦੀ ਕੁਆਲਿਟੀ ਵਾਹ ਯਾਰ ਬਹੁਤ ਰੱਖੀ ਬੈਠੇ ਹੋ ਹਨਾ।
ਹਾਂ, ਸ਼ਰਟ ਦੇ ਚੈੱਕ ਦੇ ਵਿੱਚ।
ਮੈਨੂੰ ਐ ਲੱਗਦਾ ਰਾਮਾਂ ਮੰਡੀ ਦੇ ਵਿੱਚ ਯਾਰ ਸ਼ਰਟਾਂ ਦੀ ਕੁਆਲਿਟੀ ਮੈਂ ਤਾਂ ਪਹਿਲੀ ਵਾਰ ਦੇਖੀ ਆ ਇੰਨੀ ਕੁਆਲਿਟੀ ਸ਼ਰਟਾਂ ਦੇ ਵਿੱਚ। ਨਹੀਂ, ਸ਼ਰਟਾਂ ਦੇ ਵਿੱਚ ਕੁਆਲਿਟੀ ਬਹੁਤ ਘੱਟ ਮਿਲਦੀ ਹੈ ਤੇ ਸਟਾਫ ਬਹੁਤ ਘੱਟ ਮਿਲਦੇ ਆ ਹਨਾ।
ਧੰਨਵਾਦ ਜੀ ਬਹੁਤ ਬਹੁਤ ਤੁਹਾਡਾ। ਹਾਂਜੀ, ਸਟਾਫ ਸਾਰੇ ਤਰ੍ਹਾਂ ਦੇ ਮਿਲ ਜਾਣਗੇ ਇਹਦੇ 'ਚ ਜੀ, ਜਿਵੇਂ ਮਤਲਬ ਕੋਟਨ ਦਾ ਪਾਉਂਦੇ ਆ ਕੁਝ, ਜਿਵੇਂ ਪੇਪਰ ਕੋਟਨ, ਅੱਜ ਕੱਲ੍ਹ ਤਾਂ ਜ਼ਿਆਦਾਤਰ ਬਾਜ਼ਾਰ 'ਚ ਪੇਪਰ ਕੋਟਨ ਹੀ ਚੱਲੀ ਜਾਂਦਾ।
ਤੇ ਹੁਣ ਹਾਂ, ਅੱਛਾ, ਕਿਹੜਾ ਪੇਪਰ ਕੋਟਨ ਵੀ ਆਪਾਂ ਨਾਲ ਦਿਖਾ ਦਿਓ ਆਪਣੇ ਦਰਸ਼ਕਾਂ ਨੂੰ ਹਨਾ।
ਇਹ ਮੈਂ ਤੁਹਾਨੂੰ ਆਹ ਚੀਜ਼ ਦਿਖਾ ਦਿੰਦਾ, ਇੱਦਾਂ ਬਰੀਕ ਚੈੱਕ ਤੇ ਬਰੀਕ ਲਾਈਨਿੰਗ ਆ, ਬਰੀਕ ਚੈੱਕ ਇੱਧਰ ਵੀ ਪਿਆ ਹੈਗਾ, ਜਿਵੇਂ ਹੁਣੀ ਕਸਟਮਰ ਤੁਹਾਡੇ ਸਾਹਮਣੇ ਲੈ ਕੇ ਵੀ ਗਿਆ।
ਅੱਛਾ, ਠੀਕ ਆ। ਹਾਂ, ਕਲਰ ਵੀ ਬਹੁਤ ਪਿਆਰਾ ਯਾਰ ਹਨਾ।
ਹਾਂ, ਇਹ ਬਰੀਕ ਚੈੱਕ 'ਚ ਆ ਗਿਆ, ਇਹਦੇ 'ਚ ਹੀ ਬਰੀਕ ਲਾਈਨਿੰਗ ਆ ਜਾਂਦੀ ਹੈ।
ਅੱਛਾ, ਇਹਦੀ ਬਰੀਕ ਲਾਈਨਿੰਗ ਆ ਜਾਂਦੀ ਆ।
ਹਾਂ ਹਾਂ, ਤੇ ਪੇਪਰ ਕੋਟਨ ਹੈ।
ਅੱਛਾ, ਇਹ ਪੇਪਰ ਕਾਟਨ ਆ।
ਇਸ ਤੋਂ ਇਲਾਵਾ ਪੇਪਰ ਕੋਟਨ ਦੇ ਵਿੱਚ ਹੀ ਹੈ ਜੀ, ਆਹ ਚੈੱਕ ਵੀ ਪੇਪਰ ਕੋਟਨ ਦੇ ਵਿੱਚ ਹੈ। ਆਹ ਦੇਖੋ, ਐਵੇਂ ਦੇ ਚੈੱਕ ਆ ਗਏ, ਠੀਕ ਹੈ।
ਅੱਛਾ,
ਜਾਂ ਇਸ ਤਰ੍ਹਾਂ ਦੀ ਆਹ ਚੀਜ਼, ਆਹ ਲਾਈਨਿੰਗ 'ਚ ਆ ਗਈ, ਇਸ ਤਰ੍ਹਾਂ ਦੀ ਲਾਈਨਿੰਗ ਆ ਗਈ।
ਬਿਲਕੁਲ।
ਤੇ ਇਸ ਤੋਂ ਬਾਅਦ ਜੇ ਤੁਸੀਂ ਕੋਈ ਵੀ ਕੱਢ ਲਓ ਜੀ, ਸਾਰੀਆਂ ਕੋਈ ਮੇਰੇ ਹੱਥ ਨਾਲ ਨਹੀਂ, ਤੁਸੀਂ ਕੁਝ ਵੀ ਕੱਢ ਲਓ, ਸਾਰਾ ਕੁਝ ਪ੍ਰੀਮੀਅਮ ਹੀ ਹੋਊਗਾ।
ਤੇ ਅੱਗੇ ਆਪਣੇ ਕੋਲੇ ਆ ਗਏ ਨਾ। ਠੀਕ ਆ, ਚਲੋ ਆਪਾਂ ਦਰਸ਼ਕਾਂ ਨੂੰ ਦੱਸ ਹੀ ਦਿੰਦੇ ਆ।
ਤੁਸੀਂ ਹੱਥ ਲਾ ਕੇ ਦੇਖੋਗੇ ਤੁਹਾਨੂੰ ਫੀਲ ਹੋਊ।
ਦੇਖੋ ਦੋਸਤੋ, ਜੇਕਰ ਕਿਸੇ ਭਰਾ ਕੋਈ ਚਾਹਵਾਨ ਹੋਵੇ ਨਾ ਵੀ ਕੋਈ ਵੱਖਰਾ ਜਿਹਾ ਕਲਰ ਲੈਣਾ ਹੋਵੇ ਜਾਂ ਕੋਈ ਵੱਖਰਾ ਸਟਾਫ ਚਾਹੀਦਾ ਹੋਵੇ, ਆ ਬਾਈ ਕੋਲੇ ਪਲੇਨ ਵੀ ਪਈਆਂ ਹੋਈਆਂ ਥੱਲੇ ਕਾਊਂਟਰ ਦੇ ਵਿੱਚ ਵੀ ਇੱਧਰ ਬਹੁਤ ਮਾਲ ਰੱਖੀ ਬੈਠੇ ਆ ਤੇ ਫਿਟਿੰਗ ਦੇ ਵਿੱਚ ਵੀ ਇਹਨਾਂ ਨੇ ਲੱਗਿਆ ਹੋਇਆ ਹਨਾ। ਵੀ ਮੇਰੇ ਹਿਸਾਬ ਨਾਲ ਬਠਿੰਡੇ ਜਾਣ ਦੀ ਜ਼ਰੂਰਤ ਨਹੀਂ ਹੋਣਾ ਨਾ, ਵੀ ਆਪਣੇ ਰਾਮਾਂ ਮੰਡੀ ਦੇ ਵਿੱਚ ਹੀ ਹੱਲ ਹੋ ਸਕਦਾ ਗਾ।
ਹਾਂ, ਨਹੀਂ ਹੈਗੀ ਜੀ। ਹਾਂ, ਹਰ ਇੱਕ ਚੀਜ਼ ਦਾ ਹੀ ਮੈਂ ਤੁਹਾਨੂੰ ਪਲੇਨ ਦੀ ਵੀ ਗੱਲ ਕਰਾਂ ਤਾਂ ਪਲੇਨ ਦੇ ਵਿੱਚ ਵੀ ਐਂ ਨਹੀਂ ਹੈਗਾ ਵੀ ਇੱਕੋ ਸਟੱਫ ਹੀ ਮਿਲਣਾ।
ਹਾਂ ਬਿਲਕੁਲ। ਹਾਂ ਹਾਂ,
ਇਸ ਇੱਕ ਸਟੱਫ ਦੇ ਵਿੱਚ ਤੁਹਾਨੂੰ ਪੰਦਰਾਂ ਤੋਂ ਵੀਹ ਕਲਰ ਮਿਲਣਗੇ।
ਓਕੇ।
ਜਿਵੇਂ ਆਹ ਚੀਜ਼ ਹੈਗੀ, ਇਹਦੇ ਵਿੱਚ ਤੁਹਾਨੂੰ ਘੱਟੋ ਘੱਟ ਪੰਦਰਾਂ ਕਲਰ ਮਿਲ ਜਾਣਗੇ ਇਸੇ ਕੱਪੜੇ 'ਚ, ਇਸੇ ਚੀਜ਼ 'ਚ।
ਹੂੰ, ਪੰਦਰਾਂ ਕਲਰ ਬਹੁਤ ਹੋ ਜਾਂਦੇ ਆ।
ਪੰ- ਹਾਂਜੀ, ਪੰਦਰਾਂ ਕਲਰ ਬਹੁਤ ਹੁੰਦੇ ਆ ਜੀ, ਪੰਦਰਾਂ ਕਲਰ।
ਹਾਂ, ਹੂੰ ਹੂੰ ਵੀ ਕਲਰ ਬਹੁਤ ਪਿਆਰਾ ਬ੍ਰਦਰ ਹਨਾ। ਇਹ ਤਾਂ ਮਹਿੰਗੀ ਹੋਈ ਆ, ਸੱਤ ਅੱਠ ਸੌ ਦੀ ਹੋ ਗਈ ਇਹ।
ਹਾਂਜੀ, ਨਹੀਂ ਨਹੀਂ ਵੀਰੇ, ਇਹ ਇਹ ਪ੍ਰੀਮੀਅਮ ਸ਼ਰਟ ਅਸੀਂ ਕੱਪੜਾ ਅਸੀਂ ਦੇਖ ਹੀ ਲਿਆ ਹਨਾ।
ਅੱਛਾ, ਹਾਂ ਹਾਂ।
ਇਹ ਇਹਦੀ ਸ਼ਾਰਟ ਸਟਾਰਟਿੰਗ ਰੇਟ ਹੈ ਸਾਢੇ ਚਾਰ ਸੌ ਰੁਪਏ ਜੀ। ਇਹਦਾ ਰੇਟ ਸਾਢੇ ਚਾਰ ਸੌ ਰੁਪਏ, ਮਤਲਬ ਸਾਡੇ ਕੋਲ ਸ਼ਰਟ ਦਾ ਰੇਟ ਸਟਾਰਟ।
ਅੱਛਾ, ਕਿਤੇ ਵੀਡੀਓ ਦੇ ਚ ਨਾਕੀ ਜਿਵੇਂ ਵੀ ਸਾਢੇ ਚਾਰ ਸੌ, ਬਾਕੀ ਦੇਣੀ ਪਊ ਕਸਟਮਰ ਨੂੰ ਜੇ ਆਉਂਦਾ ਤਾਂ।
ਨਹੀਂ ਨਹੀਂ ਨਹੀਂ, ਨਾ ਨਾ ਨਾ, ਦੇਣੀ ਪਊ ਜੀ ਜ਼ਰੂਰ, ਦੇ ਵੀ ਰਹੇ ਆ।
ਆ ਦੇਖ ਲਓ ਵੀਰੋ, ਸਾਢੇ ਚਾਰ ਸੌ ਦੀ ਕਹਿ ਰਿਹਾ ਭਰਾ, ਤੇ ਕੋਈ ਵੀਡੀਓ ਦੇ ਵਿੱਚ ਨਹੀਂ ਵੀ ਕਿ ਮੁੜ ਕੇ ਹੁਣ ਸਾਢੇ ਚਾਰ ਦੀ ਕਹਿ ਦੇ ਤੇ ਮਗਰੋਂ ਤੋਂ ਸੱਤ ਅੱਠ ਸੌ ਕਹੀ ਜਾਵੇ ਹਨਾ।
ਨਹੀਂ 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 ਨਹੀਂ।
ਅੱਛਾ, ਸਾਢੇ ਚਾਰ ਸੌ ਦੀ ਤਾਂ ਵਾਜਬ ਰੇਟ ਆ ਹਨਾ।
ਹਾਂਜੀ ਹਾਂਜੀ।
ਬਾਕੀ ਯਾਰ ਕਲਰ ਬਹੁਤ ਪਿਆਰੇ ਆ।
ਹਾਂ, ਇਸ 'ਚ ਹੋਰ ਵੀ ਬਹੁਤ ਕਲਰ ਹੈ ਜੀ।
ਅੱਛਾ, ਇਹ ਤਾਂ ਸਾਢੇ ਚਾਰ ਸੌ ਦੀ ਆ ਗਈ ਨਾ। ਕਈ ਵਾਰੀ ਕੋਈ ਕਸਟਮਰ ਕਹਿੰਦਾ ਵੀ ਮੈਨੂੰ ਥੋੜੀ ਜਿਹੀ ਹੋਰ ਵੀ ਉੱਚੇ ਰੇਟ 'ਚ ਚਾਹੀਦੀ ਹੈ, ਫਿਰ ਉਦਾਂ ਦਾ ਕੋਈ ਵੀ ਆਪਣੇ ਕੋਲੇ ਹੋਊ?
ਹੈਗਾ ਜੀ, ਹੈਗਾ ਉਸ ਤੋਂ ਉੱਚੇ ਰੇਟ ਦੇ ਵਿੱਚ ਵੀ। ਆਹ ਦੇਖੋ, ਆਹ ਚੀਜ਼ਾਂ ਇਹਨਾਂ ਵਿੱਚ ਮੈਂ ਤੁਹਾਨੂੰ ਦਿਖਾ ਦਿੰਦਾ ਦੋ ਚਾਰ ਪੀਸ ਅੱਜ ਜਾ ਕੇ।
ਓਕੇ। ਅੱਛਾ,
ਇਹਦਾ ਇਹਦਾ ਰੇਟ ਸਾਢੇ ਪੰਜ ਸੌ ਰੁਪਏ ਹੈ ਜੀ।
ਬਿਲਕੁਲ।
ਇਹਦੇ ਵਿੱਚ ਵੀ ਹੋਰ ਕਈ ਤਰ੍ਹਾਂ ਦੀ ਵੈਰਾਈਟੀ ਆ, ਨੀਚੇ ਵੀ ਪਈਆਂ।
ਵੀ ਇਹਦੇ ਵਿੱਚ ਵੀ ਤੁਹਾਡੇ ਕੋਲੇ ਕਾਫੀ ਰੰਗ ਰੱਖੀ ਬੈਠੇ ਹੋ ਨਾ।
ਹਾਂਜੀ ਹਾਂਜੀ ਹਾਂਜੀ, ਇਹਦੇ ਵਿੱਚ ਵੀ ਇਹ ਸਾਢੇ ਪੰਜ ਸੌ ਰੁਪਏ ਹੈ।
ਓਕੇ,
ਇਸ ਤੋਂ ਇਲਾਵਾ ਹੋਰ ਵੀ ਚੀਜ਼ਾਂ ਮਿਲ ਜਾਣਗੀਆਂ ਜਿਹੜੀਆਂ ਇਸ ਤੋਂ ਪ੍ਰੀਮੀਅਮ ਹੋਣਗੀਆਂ।
ਠੀਕ ਆ। ਹੂੰ, ਤੇ ਜਿਹੜੇ ਭਰਾ ਆਪਣੇ ਸਪੋਰਟਸ ਕਰਦੇ ਆ ਉਹਦੇ ਵਾਸਤੇ ਵੀ ਕੋਈ ਲੋਅਰਾਂ ਵਗੈਰਾ ਕੁਛ ਕੈਪਰੀ ਵਗੈਰਾ?
ਲੋਰਾਂ ਦਾ ਬਹੁਤ ਹੈ ਵੀਰੇ, ਲੋਰਾਂ ਦੀ ਨਾ ਸਾਡੀ ਸਟਾਰਟਿੰਗ ਰੇਂਜ ਹੈ। ਤੁਸੀਂ ਕੱਪੜੇ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਇਹ ਸਾਡੀ ਸਟਾਰਟਿੰਗ ਰੇਂਜ ਹੈ।
ਅੱਛਾ, ਠੀਕ ਆ।
ਇਹ ਤਿੰਨ ਸੌ ਰੁਪਏ ਤੋਂ ਸਾਡਾ ਲੋਅਰ ਸਟਾਰਟ ਹੈ ਜੀ।
ਹੂੰ,
ਇਸ ਤੋਂ ਇਲਾਵਾ ਹਰੇਕ ਲੋਅਰ ਦੇ ਉੱਤੇ ਨਾ ਮਤਲਬ ਵੀ ਸਾਡੇ ਰੇਟ ਲੱਗੀ ਹੋਏ ਹੈ।
ਹਾਂ ਹਾਂ, ਹੋਈਆਂ ਸੀ ਤਿੰਨ ਸੌ ਤੱਕ ਹਨਾ। ਕਈ ਵਾਰੀ ਕੋਈ ਹੋਰ ਵੀ ਕੋਸਟਲੀ ਵੀ ਹੋਣੀ ਆਪਣੇ ਕੋਲੇ?
ਹਾਂਜੀ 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 ਵੀਰੇ, ਆਹ ਦੇਖੋ, ਆਹ ਚੀਜ਼ ਹੈ,
ਓਕੇ।
ਅੱਛਾ
ਹਾਂਜੀ, ਆਹ ਦੇਖੋ, ਟੈਰੀ ਕੱਪੜਾ ਬੋਲਦੇ ਆ ਜੀ, ਪੂਰੀ ਡਿਮਾਂਡ 'ਚ ਹੈ ਕੱਪੜਾ ਇਹ।
ਅੱਛਾ, ਉਹ ਵੀ ਹੈਵੀ ਹੈ ਯਾਰ ਹਨਾ, ਹੱਥ 'ਚ ਫੜੇ ਪਤਾ ਲੱਗਦਾਗਾ।
ਹਾਂ, ਪੂਰਾ ਪੂਰਾ ਭਰ ਹੈ ਜੀ। ਹਾਂ
ਕਲਰ ਵੀ ਬਹੁਤ ਪਿਆਰਾ ਗਾ।
ਹਾਂ, ਆਹ ਚੀਜ਼ ਵੀ ਇਸ ਤੋਂ ਬਿਨਾਂ ਵਿੱਚ।
ਅੱਛਾ, ਇਹਦਾ ਕੀ ਪ੍ਰਾਈਸ ਆ?
ਇਹ ਇਹ ਵੀਰੇ ਪੰਜ ਸੌ ਰੁਪਏ ਹੈ, ਆਹ ਛੇ ਸੌ ਰੁਪਏ ਹੈ।
ਅੱਛਾ, ਛੇ ਛੇ ਸੌ ਰੁਪਏ ਦੀ ਆ।
ਹਾਂ,
ਵਾਕਈ ਬਾਈ ਰੇਟ ਦੇ ਮੁਤਾਬਕ ਹੈਗੀ ਹੈ ਕੁਆਲਿਟੀ, ਚੀਜ਼ ਦਾ ਪਤਾ ਲੱਗਦਾ ਨਾ।
ਪੂਰੀ ਵਧੀਆ ਜੀ, ਪੂਰੀ ਵਧੀਆ। ਮੈਂ ਭਰਾ ਨੂੰ ਵੀ ਐਂ ਕਹਿਣਾ ਚਾਹੂੰਗਾ ਵੀਰੇ ਵੀ ਤੁਸੀਂ ਇੱਥੇ ਆ ਕੇ ਇੱਕ ਵਾਰੀ ਦੁਕਾਨ ਤੇ ਦੇਖੋਗੇ ਨਾ ਕੁਆਲਿਟੀ, ਫਿਰ ਤੁਹਾਨੂੰ ਬਹੁਤ ਆਪ ਮਤਲਬ ਚੰਗੀ ਤਰ੍ਹਾਂ ਸਮਝ ਆਊਗੀ ਚੀਜ਼ ਦੀ।
ਹੂੰ
ਜਿੱਦਾਂ ਆਪਾਂ ਵੀਡੀਓ ਦੇ ਵਿੱਚ ਦੇਖ ਰਹੇ ਹਾਂ, ਵੀਡੀਓ ਦੀ ਤਾਂ ਮੈਨੂੰ ਪਤਾ ਬਹੁਤ ਵਧੀਆ ਹੀ ਲੱਗਦੀ ਹੋਊਗੀ, ਬਸ ਇੱਕ ਵਾਰੀ ਜ਼ਰੂਰ ਆਓ ਤੁਸੀਂ।
ਹੂੰ ਨਹੀਂ, ਕੱਲਾ ਵੀਡੀਓ ਦੇ ਵਿੱਚ ਨਹੀਂ ਬਾਈ, ਤੁਸੀਂ ਆ ਕੇ ਵੀ ਦੇਖੋਗੇ ਨਾ ਪਤਾ ਲੱਗੂ ਵੀ ਵਾਕਈ ਕੁਆਲਿਟੀ ਆ ਤੇ ਕੋਈ ਚੀਜ਼ ਹੱਥ 'ਚ ਫੜੀ ਹੋਈ ਹੈਗੀ ਆ ਨਾ। ਜੇਕਰ ਰੇਟ ਆ ਤੇ ਬਾਕੀ ਕੁਆਲਿਟੀ ਵੀ ਹੈਗੀ ਆ। ਇਹ ਵੀਰੇ ਟੀ-ਸ਼ਰਟਾਂ ਦੇ ਵਿੱਚ ਆ ਗਈ ਹੈ, ਜਿਵੇਂ ਕਿ ਗੋਲ ਗਲੇ ਦੀ ਹੋ ਗਈ।
ਹਾਂਜੀ ਹਾਂਜੀ, ਇਹ ਟੀ-ਸ਼ਰਟ ਹੈ ਜੀ। ਹਾਂ, ਇਹ ਸਾਰਾ ਗੋਲ ਗਲੇ ਦਾ ਸੈਕਸ਼ਨ ਹੈ ਜੀ ਸਾਰਾ, ਇਹ ਸਾਰੀ ਗੋਲ ਸਾਈਜ਼ ਸਾਰੇ ਐਕਸਲ, ਐਮ ਤੋਂ ਲੈ ਕੇ ਤਿੰਨ ਚਾਰ ਪੰਜ ਤੱਕ ਹੈ ਜੀ, ਐਮ ਤੋਂ ਲੈ ਕੇ।
ਠੀਕ ਆ, ਇਹ 'ਚ ਵੀ ਸਾਈਜ਼ ਵਗੈਰਾ? ਓਕੇ, ਐਕਸਲ। ਹਾਂ, ਓਕੇ। ਤੇ ਜਿਹੜਾ ਅੱਗੇ
ਇਹ ਕੋਲਰ ਦਾ ਸੈਕਸ਼ਨ ਹੈ ਜੀ ਸਾਰਾ।
ਇਹ ਕਾਲਰ ਦਾ ਆ ਗਿਆ।
ਹਾਂ, ਇਹਦੇ ਵਿੱਚ ਮਤਲਬ ਇਹਦੇ ਵਿੱਚ ਵੀ ਸਾਈਜ਼ ਉਵੇਂ ਹੀ ਹੈ, ਸਾਰੇ ਸਾਈਜ਼ ਹੈ, ਪਰ ਐਂ ਬਸ ਵੀ ਕੋਲਰ ਦੇ ਵਿੱਚ ਇਦਾਂ ਚੀਜ਼ਾਂ ਜਿਵੇਂ ਇੱਕ ਆ ਇਹ ਇੰਪੋਰਟਡ ਜਿਹੇ ਕੱਪੜੇ ਆ ਗਏ ਹਨਾ, ਤੇ ਇਸ ਤੋਂ ਬਿਨਾਂ ਜਿਵੇਂ ਲੋਕ ਮੈਟੀ ਹਲਕਾ ਪਸੰਦ ਕਰਦੇ ਆ, ਆਹ ਚੀਜ਼ ਮੈਟੀ ਸਟੱਫ ਆ ਗਿਆ ਕੋਟਨ ਮੈਟੀ ਦੇ ਵਿੱਚ ਵੀ।
ਹਾਂ ਹਾਂ ਬਿਲਕੁਲ। ਹੂੰ ਬਿਲਕੁਲ।
ਕਹਿੰਦਾ ਮਤਲਬ ਸਾਰੇ ਚੀਜ਼ ਪ੍ਰੀਮੀਅਮ ਹੀ ਹੋ ਗਈ, ਐਂ ਨਹੀਂ ਹੈਗਾ ਵੀ ਕੁਆਲਿਟੀ ਆਪਾਂ ਜਿਹੜੀਆਂ ਕੋਈ ਦੂਸਰੀਆਂ ਚੱਲ ਰਹੀਆਂ ਬਾਜ਼ਾਰ ਦੇ ਵਿੱਚ ਉਹ ਚੀਜ਼ਾਂ ਨਹੀਂ ਵੇਚ ਰਹੇ ਆਪਾਂ।
ਹੂੰ ਵੀ ਪਤਾ ਲੱਗਦਾ ਬੰਦੇ ਦੇ ਹੱਥ 'ਚ ਫੜਿਆ ਤੇ ਪਾਇਆ ਦਾ ਵੀ ਵਾਕਈ ਕਾਟਨ ਆ ਨਾ।
ਹਾਂ ਹਾਂ, ਪਾਏ ਦਾ ਵੀ, ਪਾਏ ਪਾਏ ਦਾ ਹੰਢਾਏ ਦਾ ਪਤਾ ਲੱਗੂਗਾ ਪੂਰਾ।
ਹਾਂ, ਓਕੇ।
ਹਾਂਜੀ
ਲਓ ਜੀ ਮਿੱਤਰੋ, ਬਾਈ ਰੋਬੀ ਨੇ ਸ਼ੋਰੂਮ ਖੋਲਿਆ ਰਾਮਾਂ ਮੰਡੀ ਦੇ ਵਿੱਚ ਤੇ ਹੁਣ ਦੋਸਤੋ ਬਠਿੰਡੇ ਬਠਿੰਡੇ ਜਾਣ ਦੀ ਜ਼ਰੂਰਤ ਨਹੀਂ ਹੈ, ਰਾਮਾਂ ਮੰਡੀ ਦੇ ਵਿੱਚ ਹੀ ਤੁਸੀਂ ਬਾਈ ਨੂੰ ਦਿਓ ਸੇਵਾ ਦਾ ਮੌਕਾ। ਤੇ ਅਸੀਂ ਇਹਦੇ ਕੋਲ ਜਿਹੜੀ ਕੁਆਲਿਟੀ ਤੇ ਸਟਾਫ ਦੇਖਿਆ ਨਾ, ਰੂਹ ਖੁਸ਼ ਹੋ ਗਈ। ਹਾਂ ਬਾਈ, ਕਿੱਥੇ ਹੁਣ ਆਪਣੇ ਭਰਾਵਾਂ ਨੇ ਦੱਸਿਓ।
ਵੀਰੇ, ਇਹਦੇ ਲਈ ਤੁਸੀਂ ਤੁਹਾਨੂੰ ਆਉਣਾ ਪਊਗਾ super market near central bank, ਤੇ ਨਾਲ ਹੀ ਆਪਣੇ ਮਾਸ਼ਾ ਦੀ ਦੁਕਾਨ ਹੈ, ਮਸ਼ਹੂਰ ਹੈ ਮਾਸ਼ਾ ਜਨਰਲ ਸਟੋਰ ਦੇ ਨਾਮ ਤੇ, ਉਹਦੇ ਨਾਲ ਹੀ ਆਪਣੀ ਸ਼ੋਰੂਮ ਹੈ ਵੀਰੇ ਥ੍ਰੀ ਬੀ ਟੂ ਦੇ ਨਾਮ ਤੋਂ।
ਹਾਂਜੀ ਦੋਸਤੋ, ਜਿਹੜੇ ਭੈਣ ਭਰਾ ਦੀ ਲਾਈਫ ਜ਼ਿਆਦਾ ਬਿਜੀ ਆ ਹਨਾ, ਸ਼ਾਪਿੰਗ ਕਰਨ ਇੱਥੇ ਆ ਨਹੀਂ ਸਕਦੇ, ਪਰ ਸੋਸ਼ਲ ਮੀਡੀਆ ਦਾ ਜ਼ਮਾਨਾ ਗਾ, ਤਾਂ ਬਾਈ ਕਹਿੰਦਾ ਮੈਂ ਆਨਲਾਈਨ ਵੀ ਬੁਕਿੰਗ ਕਰ ਦਾਂਗਾ ਤੇ ਆਨਲਾਈਨ ਡਿਲੀਵਰੀ ਵੀ ਕਰ ਦਾਂਗਾ। ਤੇ ਬਾਈ ਦੇ ਨਾਲ ਆਪਾਂ ਕਰਦੇ ਹਾਂ ਗੱਲ। ਬਾਈ ਆਪਣਾ ਕੰਟੈਕਟ ਨੰਬਰ ਤੇ ਤੁਹਾਡਾ ਜਿਹੜਾ ਪੇਜ ਆ ਉਹ ਤੇ ਡਿਲੀਵਰੀ ਦਾ ਸਿਸਟਮ ਕੀ ਹੈ ਉਹ ਵੀ ਦੱਸ ਦਿਓ।
ਹਾਂ ਵੀਰੇ, ਸਾਡਾ ਕੰਟੈਕਟ ਨੰਬਰ, ਜੇ ਅਸੀਂ ਫੋਨ ਨੰਬਰ ਦੀ ਗੱਲ ਕਰੀਏ, ਫੋਨ ਨੰਬਰ ਹੈ ਜੀ ਨੱਬੇ ਅੱਠ ਸੌ ਪੰਦਰਾਂ ਪੰਜ ਤਿੰਨ ਜ਼ੀਰੋ ਸੱਤ। ਤੇ ਇਸ ਤੋਂ ਬਾਅਦ ਆਪਣੀ ਇੰਸਟਾ ਆਈਡੀ ਹੈਗੀ ਹੈ ਜੀ three B two fashion for everyone, ਇਹ ਆਪਣੀ ਇੰਸਟਾ ਆਈਡੀ ਹੈ। ਤੁਸੀਂ ਇਹਦੇ ਉੱਤੇ ਜਾਂ ਤਾਂ ਸਾਡੇ ਫੋਨ ਨੰਬਰ ਉੱਤੇ ਫੋਨ ਕਰਕੇ ਜਾਂ ਇੰਸਟਾ ਆਈਡੀ ਉੱਤੇ ਮੈਸੇਜ ਕਰਕੇ ਸਾਡੇ ਨਾਲ ਗੱਲ ਕਰ ਸਕਦੇ ਹੋ। ਸਾਡੇ ਤੋਂ ਮਤਲਬ ਅਸੀਂ ਪ੍ਰੋਪਰ ਤੁਹਾਡੇ ਨਾਲ ਵੀਡੀਓ ਕਾਲ ਤੇ ਗੱਲ ਕਰਕੇ ਤੁਹਾਨੂੰ ਸਾਰੀ ਚੀਜ਼ ਦਿਖਾਵਾਂਗੇ, ਉਸ ਤੋਂ ਬਾਅਦ ਤੁਸੀਂ ਆਪਣਾ ਆਰਡਰ ਦੇ ਸਕਦੇ ਹੋ। ਜਿੱਥੋਂ ਦਾ ਵੀ ਆਰਡਰ ਹੋਊਗਾ ਉੱਥੇ ਅਸੀਂ ਪਹੁੰਚਾਵਾਂਗੇ।
ਲੈ ਵੀ ਦੋਸਤੋ, ਹੁਣ ਆਪਣੇ ਭਰਾਵਾਂ ਦੀ ਮਦਦ ਕਰੋ, ਆ ਕੇ ਕੱਪੜਾ ਖਰੀਦੋ ਆਪਣੀ ਰਾਮਾਂ ਮੰਡੀ ਦੇ ਵਿੱਚ ਤੇ ਸਟਾਫ ਦੇਖੋ ਆ ਕੇ ਤੇ ਕੁਆਲਿਟੀ ਦੇਖੋ। ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ। ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ ਤਾਂ ਜੋ ਕਿ ਭਰਾ ਨਾਲ ਨਵੇਂ ਬੰਦੇ ਜੁੜ ਸਕਣ।